ਗਿਆਨੀ ਹਰਪ੍ਰੀਤ ਸਿੰਘ ਲੰਘੇ ਦਿਨੀਂ ਮਸਤੂਆਣਾ ਸਾਹਿਬ ਸਮਾਗਮ ਦੇ ਵਿੱਚ ਸੰਬੋਧਨ ਕਰਦੇ ਨੇ। ਸੰਤ ਬਾਬਾ ਅਤਰ ਸਿੰਘ ਦੀ 98 ਸਾਲਾਂ ਬਰਸੀ ਸਮਾਗਮ ਸੀ ਔਰ ਉਸ ਦੇ ਵਿੱਚ ਸ਼ਿਰਕਤ ਕੀਤੀ ਗਈ, ਨਾ ਸਿਰਫ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸਗੋਂ ਹੋਰ ਸਿਆਸੀ ਜਮਾਤਾਂ ਵੱਲੋਂ। ਹੁਣ ਇੱਥੇ ਆ ਕੇ ਬੜੇ ਸਾਰੇ ਸਵਾਲ ਖੜ੍ਹੇ ਹੋਣ ਲੱਗ ਗਏ ਕਿ ਕੀ ਸਿੰਘ ਸਾਹਿਬ ਸਿਆਸਤ ਵਿੱਚ ਐਂਟਰੀ ਕਰਨ ਲੱਗੇ ਨੇ। ਇਹਦਾ ਇੱਕ ਤਰਕ ਜੁੜਦਾ ਲੰਘੇ ਦਿਨੀਂ ਇੱਕ ਸੂਤਰਾਂ ਹਵਾਲਿਓਂ ਆਈ ਖਬਰ ਦੇ ਨਾਲ। ਲੰਘੇ ਦਿਨੀਂ ਵੀ ਇੱਕ ਚਰਚਾ ਚੱਲੀ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਲੋਕਾਂ ਦੇ ਵਿੱਚ ਜਾਣ ਨੂੰ ਤਿਆਰ ਨੇ। ਲੰਘੇ ਦਿਨੀਂ ਵੀ ਕਿਹਾ ਜਾਣ ਲੱਗ ਗਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਲੋਕਾਂ ਦੇ ਵਿੱਚ ਜਾ ਕੇ ਤੇ ਉਹਨਾਂ ਦੇ ਨਾਲ ਮੇਲ ਜੋਲ ਰੱਖਣਗੇ, ਉਹਨਾਂ ਦੇ ਨਾਲ ਨੇੜਤਾ ਵਧਾਉਣਗੇ ਔਰ ਸ਼ਾਇਦ ਇਹ ਵੀ ਕਿਹਾ ਜਾਣ ਲੱਗ ਗਿਆ ਸੀ ਕਿ ਇਹ ਜ਼ਿਆਦਾਤਰ ਸਿਆਸੀ ਹੋਵੇਗਾ। ਹੁਣ ਲੰਘੇ ਦਿਨ ਦਾ ਮਸਤੂਆਣਾ ਸਾਹਿਬ ਵਾਲਾ ਸਮਾਗਮ, ਉਸ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ਼ਿਰਕਤ ਕਰਦੇ ਨੇ। ਇੱਥੇ ਭੁੱਲਣਾ ਨਹੀਂ ਚਾਹੀਦਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਇਸ ਵੇਲੇ ਇਲਜ਼ਾਮ ਲੱਗੇ ਹੋਏ ਨੇ, ਜਾਂਚ ਅਧੀਨ ਵਿਸ਼ਾ ਚੱਲਦਾ ਪਿਆ। ਹਾਲਾਂਕਿ ਉਸ ਤਿੰਨ ਮੈਂਬਰੀ ਜਾਂਚ ਕਮੇਟੀ ਨੂੰ ਨਾਜਾਇਜ਼ ਕਰਾਰ ਦਿੱਤਾ ਜਾਂਦਾ। ਕਈ ਵਾਰੀ ਕਿਹਾ ਜਾਂਦਾ ਕਿ SGPC ਕੋਲ ਉਹ ਅਖਤਿਆਰ ਹੀ ਨਹੀਂ ਹੈਗਾ ਕਿ ਉਹ ਸਿੰਘ ਸਾਹਿਬ ਦੀ ਜਾਂਚ ਕਰ ਸਕੇ। ਇਹ ਸਾਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਕੀਤਾ ਜਾਣਾ ਚਾਹੀਦਾ ਸੀਗਾ, ਪਰ ਇਸ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਵੀ ਕੋਈ ਸਿੱਧੀ ਗੱਲ ਨਹੀਂ ਕਹੀ। ਹਾਲਾਂਕਿ ਇੱਕ ਸਮੇਂ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਇਹ ਸਟੈਂਡ ਲਿਆ ਸੀ ਜਦੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਆਪਣਾ ਅਸਤੀਫਾ ਪੇਸ਼ ਕੀਤਾ ਸੀ ਔਰ ਉਸ ਵੇਲੇ ਕਿਹਾ ਸੀ ਕਿ ਜੇ ਤੁਸੀਂ ਅਸਤੀਫਾ ਦਿਓਗੇ ਤਾਂ ਬਾਕੀ ਵੀ ਅਸਤੀਫਾ ਦੇਣਗੇ। ਹੁਣ ਉਸ ਚੀਜ਼ ਨੂੰ ਲੈ ਕੇ ਉਸ ਅਸਤੀਫੇ ਤੋਂ ਬਾਅਦ ਜਦੋਂ ਦੁਬਾਰਾ ਗੱਲ ਚੱਲੀ ਇਸ ਤਿੰਨ ਮੈਂਬਰੀ ਕਮੇਟੀ ਦੀ, ਸੀਨੀਅਰ ਪੱਤਰਕਾਰ ਕਹਿੰਦੇ ਨੇ ਕਿ ਉਸ ਵੇਲੇ ਇੱਕ ਵਾਰ ਜ਼ਰੂਰ ਇਹ ਗੱਲ ਕਹੀ ਸੀ ਕਿ SGPC ਕੋਲੇ ਅਖਤਿਆਰ ਨਹੀਂ ਹੈ, ਪਰ ਦੂਸਰੀ ਵਾਰ ਜਦੋਂ ਇਸ ਮਸਲੇ ਉੱਤੇ ਗੱਲ ਕੀਤੀ ਜਾਂਦੀ ਹੈ ਸਿੰਘ ਸਾਹਿਬ ਵੱਲੋਂ ਤੇ ਉਸ ਵੇਲੇ ਤਿੰਨ ਮੈਂਬਰੀ ਕਮੇਟੀ ਨੂੰ ਇਹ ਹਦਾਇਤ ਕਰਦੇ ਨਜ਼ਰ ਆਏ ਸੀ ਕਿ ਜਥੇਦਾਰ ਸਾਹਿਬਾਨ ਦੀ ਮਾਨ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ ਹੈ। ਹੌਲੀ ਹੌਲੀ ਕਰਕੇ ਇੱਕ ਤਿੰਨ ਮੈਂਬਰੀ ਕਮੇਟੀ ਨਾਜਾਇਜ਼ ਤੋਂ ਕਿਵੇਂ ਜਾਇਜ਼ ਹੋ ਗਈ, ਇਹ ਵੱਡਾ ਸਵਾਲ ਇੱਕ ਤਾਂ ਪਹਿਲਾਂ ਬਣਦਾ। ਤੇ ਦੂਸਰੀ ਗੱਲ ਇਹ ਕਿ ਇਸ ਪੂਰੇ ਮਾਮਲੇ ਦੇ ਉੱਤੇ ਹੁਣ ਸਿੰਘ ਸਾਹਿਬ ਇੱਕ ਵਿਵਾਦ ਦੇ ਵਿੱਚ ਆਲਰੇਡੀ ਘਿਰੇ ਹੋਏ ਨੇ ਔਰ ਹੌਲੀ ਹੌਲੀ ਕਰਕੇ ਜਿਵੇਂ ਸਮੇਂ ਦੀ ਮਿਆਦ ਵੱਧਦੀ ਪਈ ਹੈ, ਸੀਨੀਅਰ ਪੱਤਰਕਾਰ ਇੱਧਰ ਵੱਲ ਨੂੰ ਵੀ ਇਸ਼ਾਰਾ ਕਰਦੇ ਕਿ ਸ਼ਾਇਦ ਅੰਤ ਤੀਕ ਆ ਕੇ ਇਹ ਮਾਮਲਾ ਨਿਬੜ ਹੀ ਜਾਵੇ ਔਰ ਹੋ ਸਕਦਾ ਸਿੰਘ ਸਾਹਿਬ ਨੂੰ ਆਪਣੀ ਜਥੇਦਾਰੀ ਤੋਂ ਜਿਹੜਾ ਹੱਥ ਖੋਹਣਾ ਪਵੇ। ਇਹ ਵੀ ਕਿਤੇ ਨਾ ਕਿਤੇ ਗੱਲਾਂ ਦਲੀਲਾਂ ਦਿੱਤੀਆਂ ਜਾਂਦੀਆਂ ਨੇ। ਪਰ ਇਸ ਦੇ ਬਾਵਜੂਦ ਹੁਣ ਇੱਕ ਵੱਖਰਾ ਨੈਰੇਟਿਵ ਜ਼ਰੂਰ ਚੱਲਦਾ ਪਿਆ, ਜਿਸ ਨੈਰੇਟਿਵ ਦੇ ਵਿੱਚ ਸਿੰਘ ਸਾਹਿਬ ਸਿਆਸੀ ਰੂਪ ਅਖਤਿਆਰ ਕਰ ਸਕਦੇ ਨੇ, ਇਹਦੀਆਂ ਚਰਚਾਵਾਂ ਚੱਲ ਪਈਆਂ। ਸਿੰਘ ਸਾਹਿਬ ਇਹ ਰੂਪ ਅਖਤਿਆਰ ਕਰਦੇ ਆ ਕਿ ਨਹੀਂ ਕਰਦੇ? ਹਾਲਾਂਕਿ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰਾਂ ਦੇ ਵੱਲੋਂ ਜਦੋਂ ਇੱਕ ਪਾਰਟੀ ਬਣਾਉਣ ਦੀ ਗੱਲ ਅਸਿੱਧੇ ਤੌਰ ਦੇ ਉੱਤੇ ਕੀਤੀ ਗਈ ਸੀ, ਉਸ ਵੇਲੇ ਚਰਚਾਵਾਂ ਚੱਲ ਗਈਆਂ ਸੀ ਕਿ ਇਸ ਪਾਰਟੀ ਦੇ ਪ੍ਰਧਾਨ ਦੇ ਇਵਜ਼ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਲਗਾਇਆ ਜਾ ਸਕਦਾ। ਉਦੋਂ ਵੀ ਬਹੁਤ ਮਾਮਲਾ ਭਖਿਆ ਸੀਗਾ। ਉਸ ਤੋਂ ਬਾਅਦ ਜਦੋਂ ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਮਸਲਾ ਖੜ੍ਹਾ ਹੋਇਆ, ਉਸ ਵੇਲੇ ਵੀ ਇਹ ਮਾਮਲਾ ਖਾਸਾ ਭਖਿਆ ਕਿ ਉਸ ਵਿੱਚ ਵੀ ਸ਼ਾਇਦ ਪ੍ਰਧਾਨ ਦੇ ਅਹੁਦੇ ਤੇ ਜਾ ਸਕਦੇ ਆ, ਪਰ ਹੌਲੀ-ਹੌਲੀ ਕਰਕੇ ਮਾਮਲੇ ਸਾਰੇ ਸਾਈਡਲਾਈਨ ਹੁੰਦੇ ਗਏ ਔਰ ਹੁਣ ਦੁਬਾਰਾ ਇਹ ਮਾਮਲਾ ਭਖਦਾ ਨਜ਼ਰ ਆ ਰਿਹਾ। ਹੁਣ ਵੇਖਣ ਵਾਲੀ ਗੱਲ ਆ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।